ਦੋ ਤਿਹਾਈ ਹੋ ਜਾਏ ਤੇ ਫਿਰ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜੀ ਸੰਵਿਧਾਨ ਹੈ, ਜਿਹੜੀ ਕਨਸਟੀਟਿਊਸ਼ਨ ਹੈ, ਜਿਹਦੇ ਤਹਿਤ ਸਾਡੇ ਸ਼ਡਿਊਲ ਕਾਸਟ ਭਰਾਵਾਂ ਨੂੰ, ਸਾਡੀਆਂ ਪਛੜੀਆਂ ਸ਼੍ਰੇਣੀਆਂ ਨੂੰ, ਸਾਡੀ ਘੱਟ ਗਿਣਤੀਆਂ ਨੂੰ, ਸਾਡੇ ਇਕਨੋਮਿਕਲੀ ਬੈਕਵਰਡ ਲੋਕਾਂ ਨੂੰ ਜਿਹੜੀਆਂ ਰਿਜ਼ਰਵੇਸ਼ਨਾਂ ਮਿਲੀਆਂ ਨੌਕਰੀਆਂ ਦੇ ਵਿੱਚ ਵੀ, ਪ੍ਰਮੋਸ਼ਨਾਂ ਵਿੱਚ ਵੀ, ਬਾਕੀ ਬਹੁਤ ਸਾਰੀਆਂ ਚੀਜ਼ਾਂ, ਇਹਨੂੰ ਖਤਮ ਕਰਨ ਦਾ ਇੱਕ ਮਨਸੂਬਾ ਹੈ। ਇਹ ਅੱਜ ਦਾ ਨਹੀਂ, ਬਹੁਤ ਦੇਰ ਦੀ ਇਹਨਾਂ ਦੀ ਸੋਚ ਹੈ। ਐਤਕੀ ਤਾਂ ਹੀ ਇਹਨਾਂ ਨੇ ਹੱਲਾ ਚਾਰ ਸੌ ਪਾਰ ਦਾ ਤਾਂ ਮਾਰਿਆ ਕਿ ਅਸੀਂ ਇਹ ਸੰਵਿਧਾਨ ਬਦਲ ਸਕੀਏ। ਤੇ ਵੀ ਤੁਹਾਨੂੰ ਮੈਂ ਦੱਸ ਦਵਾਂ, ਆਪਣੇ ਬਹੁਤ ਸਾਰੇ ਵੀਰ ਜਿਹੜੇ ਕੋਈ ਸਰਪੰਚ ਹੈ, ਕੋਈ ਪੰਚ ਬੈਠਾ ਜਾਂ ਮਿਊਨਿਸਪੈਲਿਟੀ ਦੇ ਮੈਂਬਰ ਬੈਠੇ ਨੇ, ਜੇ ਇਸ ਕੋ ਐਡੀ ਵੱਡੀ ਮੈਜੋਰਟੀ ਕਿਤੇ ਮੋਦੀ ਕੋ ਆ ਗਈ ਤੇ ਮੇਰਾ ਖਿਆਲ ਨਹੀਂ ਇਸ ਤੋਂ ਗਾਂਹ ਕੋਈ ਇਲੈਕਸ਼ਨ ਨਹੀਂ ਹੋਣੀ। ਜਿਸ ਤਰ੍ਹਾਂ ਰੂਸ ਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ ਪਿਊਟਨ ਨੇ ਆਪਣੇ ਆਪ ਨੂੰ ਤਹਿ ਜ਼ਿੰਦਗੀ ਜਿੰਨਾ ਚਿਰ ਪਿਊਟਨ ਜਿੰਦਾ ਉਹ ਰਾਸ਼ਟਰਪਤੀ ਰਹੇਗਾ ਰੂਸ ਦਾ, ਇਸ ਤਰ੍ਹਾਂ ਦਾ ਹੀ ਸੰਵਿਧਾਨ ਇੱਥੇ ਲੈ ਕੇ ਆਉਣਗੇ। ਹੋ ਸਕਦਾ ਪਰ ਉਮਰ ਜਿੰਨਾ ਚਿਰ ਨਰਿੰਦਰ ਮੋਦੀ ਜਿਉਂਦਾ ਪ੍ਰਧਾਨ ਮੰਤਰੀ ਇਹੀ ਹੈ। ਤੁਸੀਂ ਫਿਰ ਆਪਣੇ ਆਪ ਵੇਖੋ, ਲੋਕ ਰਾਜ ਵਾਸਤੇ, ਲੋਕ ਰਾਜ ਜੇ ਬਚਾਉਣਾ, ਜੇ ਆਪਣਾ ਸਿਸਟਮ ਇਲੈਕਸ਼ਨਸ ਵਾਲਾ ਬਚਾਉਣਾ, ਤੇ ਐਤਕੀ ਹੈ ਭਾਜਪਾਈਆਂ ਨੂੰ ਪੰਜਾਬ ਵਿੱਚੋਂ ਖੁਦੇੜਨਾ ਪਏਗਾ। ਇਹ ਗੱਲ ਸਾਡੇ ਪੰਜਾਬ ਦੇ ਵੀਰ ਬਹੁਤ ਚੰਗੀ ਤਰ੍ਹਾਂ ਜਾਣ ਚੁੱਕੇ ਨੇ, ਜਿਸ ਕਾਰਨ ਅੱਜ ਸਮੁੱਚੇ ਪੰਜਾਬ ਦੇ ਪਿੰਡਾਂ ਵਿੱਚ ਭਾਜਪਾ ਦੀ ਐਂਟਰੀ ਨਹੀਂ ਹੋਈ। ਮੈਂ ਪਟਿਆਲੇ ਦਾ ਜ਼ਿਕਰ ਕਰਨਾ ਚਾਹੁੰਦਾ, ਜਿੱਥੋਂ ਦਾ ਅਮਰਿੰਦਰ ਸਿੰਘ ਸੀ, ਉਹਦੀ ਘਰ ਦੀ ਸਰਦਾਰਨੀ ਪ੍ਰਨੀਤ ਕੌਰ ਜਦੋਂ ਪਿੰਡਾਂ ਵਿੱਚ ਪਹਿਲੇ ਜਾਂਦੀ ਸੀ ਤੇ ਲੋਕ ਲਾਈਨਾਂ 'ਚ ਹਾਰਾਂ ਲੈ ਕੇ ਖੜੇ ਹੁੰਦੇ ਸੀ ਕਿ ਜੀ ਮਹਾਰਾਣੀ ਪਟਿਆਲਾ ਆ ਰਹੀ। ਹੁਣ ਹਾਲਾਤ ਇਹ ਨੇ, ਹਾਰਾਂ ਦੀ ਜਗ੍ਹਾ ਤੇ ਡਾਂਗਾਂ ਲੈ ਕੇ ਲੋਕ ਖਲੋਤੇ ਹੁੰਦੇ ਕਿ ਭਾਜਪਾ ਦੇ ਕੈਂਡੀਡੇਟ ਨੂੰ ਅਸੀਂ ਐਂਟਰ ਨਹੀਂ ਕਰਦੇ। ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਨਰਿੰਦਰ ਮੋਦੀ ਦਾ ਹੰਕਾਰ ਕਿੰਨਾ ਵੱਡਾ ਹੈ। ਚਾਰ ਕਾਲੇ ਕਾਨੂੰਨ ਸਾਡੀਆਂ ਜ਼ਰਖੇਜ਼ ਜ਼ਮੀਨਾਂ ਤੇ ਕਬਜ਼ਾ ਕਰਨ ਦਾ ਇੱਕ ਮਨਸੂਬਾ ਸੀ। ਮੈਂ ਮਸ਼ਕੂਰ ਹਾਂ ਜਿਹੜੇ ਸਾਡੇ ਬਾਹਰ ਬੈਠੇ ਐਨ ਆਰ I ਭਰਾ ਨੇ, ਕੋਈ ਅਮਰੀਕਾ 'ਚ ਬੈਠਾ ਹੈ, ਕੋਈ ਕੈਨੇਡਾ 'ਚ, ਕੋਈ ਆਸਟ੍ਰੇਲੀਆ 'ਚ, ਕੋਈ ਨਿਊਜ਼ੀਲੈਂਡ 'ਚ ਜਾਂ ਯੂਰਪੀਅਨ ਯੂਨੀਅਨ ਜਿਹਨੇ ਬੈਠੇ। ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਵੈਸਟਰਨ ਸਰਕਾਰਾਂ ਜਿਹੜੀਆਂ ਨੇ ਕਈ ਸਾਲ ਪਹਿਲੇ ਇਹਨਾਂ ਮੁਲਕਾਂ 'ਚ ਲੈ ਆਈਆਂ ਸੀ।
ਛੋਟੀ ਕਿਸਾਨੀ ਜਿਹੜੀ ਉੱਥੋਂ ਦੀ, ਅੱਜ ਤੁਸੀਂ ਅਮਰੀਕਾ ਕਿਸੇ ਆਪਣੇ ਰਿਸ਼ਤੇਦਾਰ ਨੂੰ ਪੁੱਛੋ, ਜਿੰਨੀ ਛੋਟੀ ਕਿਸਾਨੀ ਉਹਦੀਆਂ ਸਾਰੀਆਂ ਜ਼ਮੀਨਾਂ ਮਲਟੀਨੈਸ਼ਨਲ ਲੋਕਾਂ ਨੇ ਲੈ ਲਈਆਂ, ਵੱਡੀਆਂ ਕੰਪਨੀਆਂ ਨੇ ਲੈ ਲਈਆਂ, ਛੋਟਾ ਕਿਸਾਨ ਹੀ ਨਹੀਂ ਰਹਿ ਗਿਆ। ਇੱਥੇ ਵੀ ਮਨਸੂਬਾ ਸਾਡੀਆਂ ਜ਼ਮੀਨਾਂ ਠੇਕੇ ਤੇ ਦਵਾ ਕੇ ਫਿਰ ਅੰਬਾਨੀ ਤੇ ਅਡਾਨੀਆਂ ਨੇ ਕਾਬਜ਼ ਹੋਣਾ ਹੋ ਜਾਣਾ ਸੀ ਤੇ ਫਿਰ ਜਿਹੜੀ ਮਰਜ਼ੀ ਉਹ ਫਸਲ ਉਗਾਉਂਦੇ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਵਾਹਗੇ ਦਾ ਬਾਰਡਰ ਹੈ ਇਹਨੂੰ ਫੇਰ ਖੋਲ੍ਹਦੇ ਤੇ ਤਜਾਰਤ ਵਾਸਤੇ ਸਾਰੀ ਦੁਨੀਆ ਦੇ ਵਿੱਚ ਜਿਸ ਕਿਸਮ ਦੀ ਵੀ ਚੀਜ਼ ਚਾਹੀਦੀ ਸੀ ਇੱਥੇ ਉਗਾਉਂਦੇ। ਮੈਂ ਤੁਹਾਨੂੰ ਤਿੰਨ ਸੌ ਸਾਲ ਪਿਛਾਂਹ ਲੈ ਕੇ ਜਾਣਾ ਚਾਹੁੰਦਾ। ਬੰਦਾ ਸਿੰਘ ਬਹਾਦਰ ਜਦੋਂ ਦਸਮ ਪਿਤਾ ਨੇ ਉਹਨਾਂ ਦੀ ਡਿਊਟੀ ਲਗਾਈ ਕਿ ਜਿਹੜੇ ਮੇਰੇ ਅਨਫਿਨਿਸ਼ਡ ਟਾਸਕ ਹੈ ਉਹ ਜਾ ਕੇ ਲੋਕਾਂ ਨੂੰ ਇਕੱਠਿਆ ਕਰੋ ਤੇ ਜਿਹੜੀ ਮੁਗਲਾਂ ਦੀ ਰਿਆਸਤ ਇਹਨੂੰ ਜੜ੍ਹੋਂ ਉਖੇੜਨ ਦਾ ਪ੍ਰਬੰਧ ਕੀਤਾ ਜਾਏ। ਜਦੋਂ ਬੰਦਾ ਸਿੰਘ ਬਹਾਦਰ ਸ਼ੁਰੂ ਦੇ ਵਿੱਚ ਅੱਜ ਦੇ ਹਰਿਆਣੇ ਦੇ ਵਿੱਚ ਆਇਆ, ਉੱਥੇ ਸਾਰੀਆਂ ਜ਼ਮੀਨਾਂ ਬਹੁਤ ਵੱਡੇ ਘਰਾਣਿਆਂ ਦੀ ਸੀ ਤੇ ਜਿੰਨਾ ਆਮ ਕਿਸਾਨ ਹੈ ਇਹ ਸਾਰਾ ਉੱਥੇ ਨਿਰਾ ਠੇਕੇ ਦੀ ਵਾਹੀ ਕਰਦਾ ਸੀ। ਤੇ ਉੱਥੇ ਪਹਿਲੀ ਮੂਵਮੈਂਟ ਚੱਲੀ ਮੁਜ਼ਾਰਿਆਂ ਨੂੰ ਮਾਲਕ ਬਣਾ ਦਿੱਤਾ। ਅੱਜ ਜਿੰਨੀਆਂ ਜ਼ਮੀਨਾਂ ਸਾਡੇ ਕੋਲ ਆਈਆਂ, ਸਾਡਾ ਜਰਨੈਲ ਬੰਦਾ ਸਿੰਘ ਬਹਾਦਰ ਨੇ ਮੂਵਮੈਂਟ ਜਿਹੜੀ ਚਲਾਈ, ਮੁਜ਼ਾਰਿਆਂ ਨੂੰ ਮਾਲਕਾਂ ਦੀਆਂ ਜਿਹੜੀਆਂ ਜ਼ਮੀਨਾਂ ਸੀ ਉਹਦੇ ਤੇ ਕਾਬਜ਼ ਕੀਤਾ ਗਿਆ। ਉਸ ਤੋਂ ਬਾਅਦ ਤੁਹਾਡੀਆਂ ਸਿੱਖ ਸਿੱਖ ਮਿਸਲਾਂ ਬਣੀਆਂ, ਉਹਨਾਂ ਕੋ ਸਰਦਾਰਾਂ ਕੋ ਆਪਣੀਆਂ ਛੋਟੀਆਂ ਛੋਟੀਆਂ ਫੌਜਾਂ ਸੀ। ਫਿਰ ਸਤਾਰਾਂ ਸੌ ਨੜਿਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ, ਜਿਹਦੇ ਪਿਤਾ ਵੀ ਇੱਕ ਮਿਸਲ ਦੇ ਮੁਖੀ ਸਨ, ਉਹਨਾਂ ਨੂੰ ਮਹਾਰਾਜਾ ਬਣਾਇਆ ਗਿਆ ਤੇ ਸਾਰੀਆਂ ਮਿਸਲਾਂ ਇਕੱਠੀਆਂ ਹੋਈਆਂ ਤੇ ਖਾਲਸਾ ਪੰਥ ਦੀ ਜਿਹੜੀ ਪਹਿਲੀ ਸਰਕਾਰ, ਖਾਲਸਾ ਸਰਕਾਰ, ਉਹਦੀ ਸਥਾਪਨਾ ਸਤਾਰਾਂ ਸੌ ਨੜਿਨਵੇਂ ਚ ਅਠਾਰਾਂ ਸੌ ਉਨਤਾਲੀ ਤੱਕ ਚਾਲੀ ਸਾਲ ਰਹੀ। ਮੈਂ ਦੱਸਣਾ ਤੁਹਾਨੂੰ ਇਹ ਚਾਹੁੰਦਾ, ਮੋਦੀ ਸਾਹਿਬ ਉਹਨਾਂ ਮਾਲਕਾਂ ਨੂੰ, ਅਸੀਂ ਅੱਜ ਇੱਥੇ ਮਾਲਕ ਬੈਠੇ ਕਿ ਕੋ ਭਾਵੇਂ ਅੱਧਾ ਕਿੱਲਾ ਹੀ ਹੈ ਬਟ ਮਾਲਕ ਤੇ ਹੈ। ਇਹ ਮਾਲਕਾਂ ਨੂੰ ਮੁਜ਼ਾਰੇ ਬਣਾਉਣ ਦਾ ਇਹ ਸਾਰਾ ਪ੍ਰੋਗਰਾਮ ਸੀ ਕਿ ਤੁਸੀਂ ਇੱਕ ਵਾਰ ਠੇਕਾ ਤੇ ਤੁਹਾਨੂੰ ਜ਼ਰੂਰ ਮਿਲਦਾ, ਪਰ ਜਦੋਂ ਤੁਹਾਡੀਆਂ ਸਾਰੀਆਂ ਜ਼ਮੀਨਾਂ ਤੇ ਅੰਬਾਨੀ ਤੇ ਅਡਾਨੀ ਆ ਕੇ ਬਹਿ ਜਾਂਦੇ, ਤੁਸੀਂ ਪੰਜ ਸੱਤ ਜਾਂ ਦਸ ਸਾਲ ਬਾਅਦ ਜ਼ਮੀਨ ਛੁਡਾਉਣਾ ਚਾਹੁੰਦੇ, ਤੇ ਸਮਝਦੇ ਹੋ ਜ਼ਮੀਨ ਛੁੱਟ ਸਕਦੀ ਸੀ ਇਹਨਾਂ ਦੀ? ਇਹਨਾਂ ਕੋਲ ਤੇ Supreme Court, Honourable Supreme Court ਵੀ ਜਿਹੜਾ ਜਦੋਂ ਅੰਬਾਨੀਆਂ ਤੇ ਅਡਾਨੀਆਂ ਦੇ ਕੇਸ ਲੱਗਦੇ ਨੇ, ਅਕਸਰ ਵੇਖਿਆ ਜਾਂਦਾ ਹੈ ਕਿ ਸੁਪਰੀਮ ਕੋਰਟ ਵੀ ਕਈ ਵਾਰ ਫੈਸਲੇ ਇਹਨਾਂ ਦੇ ਖਿਲਾਫ ਨਹੀਂ ਲੈ ਪਾਉਂਦਾ। ਇੰਨੇ ਪਾਵਰਫੁਲ ਨੇ, ਹਿੰਦੁਸਤਾਨ ਦੀਆਂ ਸਰਕਾਰਾਂ ਵੀ ਇਹਨਾਂ ਸਾਹਮਣੇ ਝੁਕਦੀਆਂ ਨੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ। ਪਿਛਲੇ ਦਿਨ ਹੀ ਅੰਬਾਨੀ, ਮੁਕੇਸ਼ ਅੰਬਾਨੀ ਦਾ ਜਿਹੜਾ ਛੋਟਾ ਲੜਕਾ, ਉਹਦੀ ਸ਼ਾਦੀ ਦੇ ਪ੍ਰੀ ਵੈਡਿੰਗ ਸੈਲੀਬ੍ਰੇਸ਼ਨ ਉਹਨੂੰ ਕਹਿੰਦੇ, ਸ਼ਾਦੀ ਤੋਂ ਪਹਿਲੇ ਛੇ ਮਹੀਨੇ ਪਹਿਲੇ ਹੀ, ਇਹ ਸ਼ਾਦੀ ਦੇ ਛੇ ਮਹੀਨੇ ਬਾਅਦ, ਛੇ ਮਹੀਨੇ ਪਹਿਲੇ ਸੈਲੀਬ੍ਰੇਸ਼ਨਾਂ ਸ਼ੁਰੂ ਹੋ ਗਈਆਂ। ਜਾਮਨਗਰ, ਜਿੱਥੇ ਸਾਰਿਆਂ ਨਾਲੋਂ ਵੱਡੀ ਅੰਬਾਨੀਆਂ ਦੀ ਤੇਲ ਦੀ ਰਿਫਾਈਨਰੀ ਹੈ, ਚਾਲੀ ਪੰਜਾਹ ਹਜ਼ਾਰ ਏਕੜ ਉਹਨਾਂ ਕੋਲ ਜਗ੍ਹਾ ਉੱਥੇ, ਉੱਥੇ ਆਪਣੇ ਛੋਟੇ ਬੇਟੇ ਦਾ ਪ੍ਰੀ ਵੈਡਿੰਗ ਉੱਤੇ ਫੰਕਸ਼ਨ ਕੀਤਾ, ਜਿਹਦੇ ਵਿੱਚ ਤੁਸੀਂ ਅਕਸਰ ਵੇਖਿਆ ਦਿਲਜੀਤ ਸਿੰਘ ਦੋਸਾਂਝ ਤੇ ਦੁਨੀਆ ਦੇ ਵੱਡੇ ਵੱਡੇ ਗੀਤਕਾਰ, ਸੰਗੀਤਕਾਰ, ਨੱਚਣ ਵਾਲੇ, ਫਿਲਮ ਐਕਟਰ ਸਾਰੇ ਇਕੱਠੇ ਹੋਏ। ਇੱਕ ਫੰਕਸ਼ਨ ਦੇ ਵਿੱਚ, ਇੱਕ ਸ਼ਾਮ ਦੇ ਵਿੱਚ ਬਾਰਾਂ ਸੌ ਕਰੋੜ ਰੁਪਏ ਦਾ ਖਰਚਾ ਆਇਆ। ਬਾਰਾਂ ਸੌ ਕਰੋੜ ਰੁਪਏ ਦਾ ਉਸ ਫੰਕਸ਼ਨ 'ਚ ਖਰਚਾ ਆਇਆ। ਇੱਕ ਅਮਰੀਕਾ ਦੀ ਸਿੰਗਰ ਲਿਆਂਦੀ ਸੀ, ਜਿਹਨੂੰ ਕੱਲੀ ਨੂੰ ਸੱਠ ਕਰੋੜ ਰੁਪਈਆ ਦਿੱਤਾ ਗਿਆ। ਦਿਲਜੀਤ ਸਿੰਘ ਦੋਸਾਂਝ ਵੀ ਮੈਂ ਕਿਹਾ ਦਸ ਪੰਦਰਾਂ ਵੀਹ ਕਰੋੜ ਲੈ ਗਏ। ਐਕਟਰ ਲਿਆਂਦੇ, ਐਕਟ੍ਰੈਸਸ ਲਿਆਂਦੀਆਂ, ਸਟੇਜਾਂ ਤੇ ਨੱਚੇ। ਮੈਂ ਗੱਲ ਜਿਹੜੀ ਤੁਹਾਨੂੰ ਛੋਟੀ ਦੱਸਣਾ ਚਾਹੁੰਦਾ, ਉੱਥੇ ਇੱਕ ਡਿਫੈਂਸ ਦਾ ਏਅਰਪੋਰਟ ਹੈ ਜਾਮਨਗਰ ਡਿਫੈਂਸ। ਹਿੰਦੁਸਤਾਨ ਦੀ ਸਰਕਾਰ ਭਾਵੇਂ ਆਰਮੀ ਦਾ, ਏਅਰ ਫੋਰਸ ਦਾ ਜਾਂ ਨੇਵੀ ਦੇ ਜਹਾਜ਼ ਹੀ ਉੱਥੇ ਉਤਰ ਸਕਦੇ, ਪਰ ਚਾਰ ਦਿਨ ਜਿਹੜੇ ਉਹ ਜਸ਼ਨ ਚੱਲਿਆ ਉੱਥੇ ਵੱਡੇ ਪੈਮਾਨੇ ਤੇ, ਉਹ ਸੈਲੀਬ੍ਰੇਸ਼ਨ ਚੱਲੀਆਂ, ਉਹਦੇ ਵਾਸਤੇ ਨਰਿੰਦਰ ਮੋਦੀ ਨੇ ਚਾਰ ਦਿਨ ਵਾਸਤੇ ਉਹਨੂੰ ਨੈਸ਼ਨਲ ਏਅਰਪੋਰਟ ਕਰਾਰ ਦੇ ਦਿੱਤਾ, ਇੰਟਰਨੈਸ਼ਨਲ ਏਅਰਪੋਰਟ। ਜਿੰਨੇ ਇੰਟਰਨੈਸ਼ਨਲੀ ਉਹਨਾਂ ਦੇ ਪ੍ਰਾਹੁਣੇ ਆਏ ਸੀ, ਉਹ ਆਪਣੇ ਪ੍ਰਾਈਵੇਟ ਜਹਾਜ਼ ਲੈ ਕੇ ਉੱਥੇ ਉਤਰੇ, ਉੱਥੇ ਹੀ ਉਹਨਾਂ ਦੀ ਇਮੀਗ੍ਰੇਸ਼ਨ ਹੋਈ, ਉੱਥੇ ਹੀ ਸਟੈਂਪਾਂ ਲੱਗੀਆਂ, ਜਿਹੜੀ ਦਿੱਲੀ ਦੇ ਵਿੱਚ ਜਾਂ ਬੰਬਈ ਦੇ ਵਿੱਚ ਜਾਂ ਕਲਕੱਤੇ 'ਚ ਉਤਰਨੇ ਚਾਹੀਦੇ ਸੀ, ਉਹ ਜਹਾਜ਼ ਜਾਮਨਗਰ 'ਚ ਉਤਾਰੇ ਗਏ। ਕਹਿਣ ਦਾ ਮਕਸਦ ਮੇਰਾ ਇਹ ਸੀ, ਸਰਕਾਰਾਂ ਵੀ ਗੋਡਿਆਂ ਭਰਨੇ ਉਹਨਾਂ ਦੇ ਸਾਹਮਣੇ ਹੋ ਜਾਂਦੇ। ਉਹਨਾਂ ਦਾ ਪ੍ਰਾਈਵੇਟ ਫੰਕਸ਼ਨ, ਇੱਕ ਮਿਲਟਰੀ ਦੇ ਏਅਰਪੋਰਟ ਨੂੰ ਉਹਨੇ ਇੰਟਰਨੈਸ਼ਨਲ ਏਅਰਪੋਰਟ ਚਾਰ ਦਿਨਾਂ ਵਾਸਤੇ ਬਣਾ ਦਿੱਤਾ ਤੇ ਆਪਣੀਆਂ ਜ਼ਮੀਨਾਂ ਛੁੱਟ ਸਕਦੀਆਂ ਸੀ। ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਉਹਨਾਂ ਨੇ ਤਾਂ ਹੀ ਕਿਸਾਨਾਂ ਦੀ ਮੂਵਮੈਂਟ 'ਚ ਵੱਡਾ ਰੋਲ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੋ ਵੈਸਟਰਨ ਮੁਲਕਾਂ 'ਚ ਸਾਡੇ ਨਾਲ ਹੋਇਆ, ਉਹੀ ਹੁਣ ਪੰਜਾਬ ਦੇ ਵਿੱਚ, ਹਰਿਆਣੇ ਵਿੱਚ ਤੇ ਦੇਸ਼ ਦੇ ਵਿੱਚ ਹੋਣ ਨੂੰ ਜਾ ਰਿਹਾ। ਮੈਂ ਇੱਥੇ ਕਿਸਾਨ ਭਰਾ ਬੈਠੇ ਨੇ, ਪੜ੍ਹੇ ਲਿਖੇ ਵੀ ਸਭ, ਬਲਜੀਤ ਸਿੰਘ ਜੀ ਅੱਗੇ ਆ ਜਾਓ, ਬਹੁਤੀ ਗਰਮੀ ਹੈ ਨਹੀਂ, ਆ ਜਾਓ ਦੋਨੋਂ ਸਰਪੰਚ ਤੁਸੀਂ ਆ ਜਾਓ ਅੱਗੇ ਦੋਨੋਂ ਜਣੇ ਆ ਜਾਓ। ਹੁਣ ਮੇਰੀ ਬੇਨਤੀ ਸੁਣੋ ਤੁਸੀਂ, ਕਿ ਇੱਥੇ ਅੰਬਾਨੀ ਤੇ ਅਡਾਨੀ, ਜਿਹੜਾ ਗੱਲ ਆਪਾਂ ਉਹਨਾਂ ਦੀ ਇੱਥੇ ਕਰ ਰਹੇ ਸੀ ਕਿ ਸਾਰਾ ਕੁਝ ਸਾਡੇ ਜਿਹੜੇ ਐਨ ਆਰ ਆਈ ਭਰਾ ਬੈਠੇ ਸੀ, ਉਹਨਾਂ ਨੇ ਮਦਦ ਸਾਡੀ ਕੀਤੀ, ਕਿਉਂਕਿ ਅਵੇਅਰ ਸਨ ਇਸ ਗੱਲ ਕਿ ਜਦੋਂ ਇੱਕ ਵਾਰ ਜ਼ਮੀਨਾਂ ਦੇ ਕੰਟਰੋਲ ਚ ਆ ਗਈਆਂ, ਛੁੱਟਣੀਆਂ ਨਹੀਂ। ਤੇ ਮੋਦੀ ਨੂੰ ਇੱਕੋ ਫੈਸਲਾ ਹੀ ਇੱਕੋ ਫੈਸਲਾ ਦਸਾਂ ਸਾਲਾਂ ਚ ਵਾਪਸ ਲੈਣਾ ਪਿਆ। ਨਹੀਂ ਤੇ ਅਕਸਰ ਕਿਹਾ ਜਾਂਦਾ ਮੋਦੀ ਜਿਹੜਾ ਫੈਸਲਾ ਕਰ ਲੈਂਦਾ, ਕਦੀ ਵਾਪਸ ਨਹੀਂ ਲੈਂਦਾ। ਪੰਜਾਬ ਨੇ ਵੱਡੇ ਪੈਮਾਨੇ ਤੇ ਸ਼ਮੂਲੀਅਤ ਕੀਤੀ। ਸਾਡਾ ਕਿਸਾਨ ਤੇ ਖੇਤ ਮਜ਼ਦੂਰ ਮੰਗਦਾ ਕੀ? ਉਹ ਇਹ ਮੰਗਦਾ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ, ਕਈ ਇਹੋ ਜਿਹੀਆਂ ਹਿੰਦੁਸਤਾਨ 'ਚ ਫਸਲਾਂ ਨੇ ਜਿਹਦੇ ਚੋਂ ਪੰਜ ਛੇ ਪੰਜਾਬ 'ਚ ਨੇ, ਬਾਕੀ ਬਾਹਰਲੇ ਸੂਬਿਆਂ 'ਚ। ਉਹ ਕਹਿੰਦੇ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦਿਓ। ਦਾ ਮਤਲਬ ਹੈ ਕਿ ਛੇ ਮਹੀਨੇ ਪਹਿਲੇ।